ਪੰਜਾਬੀਆਂ ਦੇ ਵੱਸ ਦੀ ਗੱਲ ਨਹੀਂ ਹੈਗੀ ਹਿੰਦੀ ਬੋਲਣਾ।
ਹਾਂ, ਤੇ
ਕਿ ਇੰਗਲਿਸ਼ ਬੋਲ ਸਕਦੇ ਆ ਪਰ ਹਿੰਦੀ ਨਹੀਂ ਬੋਲ ਸਕਦੇ।
ਹਿੰਦੀ, ਪਾਪਾ ਜਲਦੀ ਕਰੋ, ਮੁਝੇ ਬਾਹਰ ਜਾਣਾ ਹੈ, ਖੇਲਣੇ ਜਾਣਾ ਹੈ।
ਹੂੰ।
ਮਾੜੀ ਨਹੀਂ ਕਹਿੰਦੇ ਆਪਾਂ ਹਿੰਦੀ ਨੂੰ, ਜਾਂ ਭਾਸ਼ਾ ਕੋਈ ਵੀ ਮਾੜੀ ਨਹੀਂ ਹੈ। ਮੇਰੀ ਤਾਂ ਜ਼ਬਾਨ ਹੀ ਉਲਟ ਜਾਂਦੀ ਹੈ ਜਦੋਂ ਆਪਾਂ ਹਿੰਦੀ ਬੋਲਦੇ ਹਾਂ।
ਸਹੀ ਗੱਲ। ਤੁਹਾਨੂੰ ਲੱਗਦਾ ਜਿਹੜੇ ਤੁਹਾਡੇ ਪਰਿਵਾਰ ਦੀਆਂ ਵੱਖ-ਵੱਖ ਪੀੜ੍ਹੀਆਂ ਨੇ, ਕਿੱਦਾਂ ਪੰਜਾਬੀ ਬੋਲਣ ਤੇ ਪੰਜਾਬੀ ਸਮਝਣ ਦੇ ਵਿੱਚ ਅ, ਫਰਕ ਵੀ ਆ ਰਿਹਾ ਹੈ?
ਜੀ। ਪਹਿਲੀ ਪੜ੍ਹਾਈ ਮਾਂ ਵੱਲੋਂ ਬੱਚਾ ਸਿੱਖਦਾ, ਘਰ ਦਾ ਮਾਹੌਲ ਕੀ ਹੈ, ਭਾਸ਼ਾ ਉੱਥੋਂ ਸ਼ੁਰੂ ਹੋ ਜਾਂਦੀ ਆ।
ਹੂੰ।
ਉਸ ਤੋਂ ਬਾਅਦ ਜਦੋਂ ਸਕੂਲਾਂ 'ਚ ਜਾਂਦਾ ਬੱਚਾ ਜਾਂ ਆਂਢ ਗੁਆਂਢ 'ਚ ਕੀ, ਜਿਵੇਂ ਕਹਿੰਦੇ ਹੁੰਦੇ ਆ ਵੀ ਕਈ ਬੰਦੇ ਪਿੰਡ 'ਚੋਂ ਆ ਕੇ ਸ਼ਹਿਰ 'ਚ ਰਹਿਣ ਲੱਗ ਜਾਂਦੇ ਨੇ, ਉਹਨਾਂ ਦੇ ਆਂਢ ਗੁਆਂਢ ਦੇ ਜਵਾਕਾਂ ਦੇ ਨਾਲ ਆਪ ਭਾਵੇਂ ਪਿੰਡ ਪਿੰਡ ਦੇ ਰਹਿਣ ਵਾਲੇ ਹੋਣ, ਪਰ ਜਦੋਂ ਆ ਕੇ ਸ਼ਹਿਰ 'ਚ ਰਹਿਣ ਲੱਗ ਜਾਂਦੇ ਨੇ ਅਤੇ ਜਵਾਕ ਵੀ ਉਵੇਂ ਬੋਲਣ ਲੱਗ ਜਾਂਦੇ ਨੇ, ਪਾਪਾ ਜਲਦੀ ਕਰੋ, ਮੁਝੇ ਬਾਹਰ ਜਾਣਾ ਹੈ, ਖੇਲਣੇ ਜਾਣਾ ਹੈ।
ਹੂੰ।
ਮਾੜੀ ਨਹੀਂ ਕਹਿੰਦੇ ਆਪਾਂ ਹਿੰਦੀ ਨੂੰ, ਜਾਂ ਭਾਸ਼ਾ ਕੋਈ ਵੀ ਮਾੜੀ ਨਹੀਂ ਹੈ। ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ। ਸਾਰੇ ਹੀ ਕਹਿੰਦੇ ਨੇ ਵੀ ਭਾਸ਼ਾ ਸਿੱਖਣੀ ਚਾਹੀਦੀ ਹੈ, ਪਰ ਅਸਰ ਨਾ ਕਬੂਲੋ ਛੇਤੀ ਕਿਸੇ ਦਾ।
ਹੂੰ।
ਜਿਵੇਂ ਜਿਵੇਂ ਮੇਰੇ ਵਰਗਾ ਕਦੇ ਸਾਲ ਛਮਾਹੀ ਕਿਤੇ ਰੈਸਟੋਰੈਂਟ ਜਾਂ ਕਿਸੇ ਉੱਥੇ ਕੈਫੇ 'ਤੇ ਵੀ ਜਾਂਦਾ ਤਾਂ ਉਹ ਪੈਂਦੀ ਸਾਰ ਹੀ ਕਹਿ ਦਿੰਦਾ ਵੀ ਇਹ ਸਰ ਯੇ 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 ਔਡਰ ਕਰਨਾ, ਯੇ ਔਡਰ ਕਰਨਾ, ਹੈ ਨਾ। ਭਾਸ਼ਾ ਨਹੀਂ ਛੱਡਣੀ ਚਾਹੀਦੀ।
ਉਹ ਪਤਾ ਲੱਗ ਜਾਂਦਾ ਹੈ, ਉਹ ਪਤਾ ਲੱਗ ਜਾਂਦਾ ਹੈ, ਹਨਾ, ਹਿੰਦੀ।
ਹਾਂ, ਚਾਹੇ ਮੇਰੇ ਵਰਗੇ ਨੂੰ ਹਿੰਦੀ ਆਉਂਦੀ ਵੀ ਨਹੀਂ ਹੁੰਦੀ ਜੀ, ਜਾਂ ਤਾਂ ਹੋਵੇ ਨਾ ਵੀ ਪ੍ਰੋਪਰ ਪਕੜ ਆ ਹਰ ਭਾਸ਼ਾ 'ਤੇ।
ਹਨਾ, ਜਿੱਦਾਂ ਕਹਿੰਦੇ ਆ ਕਿ ਪੰਜਾਬੀ ਪੰਜਾਬੀਆਂ ਦੇ ਵੱਸ ਦੀ ਗੱਲ ਨਹੀਂ ਹੈਗੀ ਹਿੰਦੀ ਬੋਲਣਾ।
ਹਾਂ, ਅਤੇ
ਕਿ ਇੰਗਲਿਸ਼ ਬੋਲ ਸਕਦੇ ਆ ਪਰ ਹਿੰਦੀ ਨਹੀਂ ਬੋਲ ਸਕਦੇ।
ਹਿੰਦੀ ਇਹ ਹਿੱਸੇ ਨਹੀਂ ਆਈਆਂ ਜਦੋਂ ਜਿਹੜੀਆਂ ਚੀਜ਼ਾਂ, ਹੈ ਨਾ, ਜਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਮੇਰੀ ਤਾਂ ਜ਼ਬਾਨ ਹੀ ਉਲਟ ਜਾਂਦੀ ਹੈ ਜਦੋਂ ਆਪਾਂ ਹਿੰਦੀ ਬੋਲਦੇ ਹਾਂ।
ਹੂੰ। ਸਹੀ ਗੱਲ ਹੈ।
ਪੰਜਾਬੀ ਭਾਸ਼ਾ ਬਹੁਤ ਖੂਬਸੂਰਤ ਆ, ਕਿੰਨਾ ਸਾਹਿਤ ਪੰਜਾਬੀ 'ਚ ਆ ਅਤੇ ਕਿੰਨਾ ਹੀ ਲਿਟਰੇਚਰ ਇਹੋ ਜਿਹਾ ਜਿਹੜਾ ਆਪਾਂ ਪੜ੍ਹਦੇ ਪੜ੍ਹਦੇ ਉਮਰਾਂ ਬੀਤ ਜਾਂਦੀਆਂ ਨੇ। ਅਤੇ ਪੰਨੂ ਸਾਹਿਬ ਜਿਵੇਂ ਕਹਿੰਦੇ ਹੁੰਦੇ ਆ ਵੀ ਹਰਪਾਲ ਸਿੰਘ ਪੰਨੂ ਜੀ ਉਹਨਾਂ ਦੀਆਂ ਜਿਹੜੀਆਂ ਵੀ ਸਾਡੇ ਦਰਸ਼ਕ ਕਿਤਾਬਾਂ ਪੜ੍ਹਦੇ ਨੇ, ਅਤੇ ਪੰਨੂ ਸਾਹਿਬ ਕਹਿੰਦੇ ਹੁੰਦੇ ਆ ਵੀ ਭਾਸ਼ਾ ਤੁਹਾਡੇ 'ਤੇ ਇੰਨਾ ਕੁ ਅਸਰ ਕਰਦੀ ਆ ਕਿ ਬੋਲੀ ਪੜ੍ਹੋ, ਸਾਹਿਤ ਪੜ੍ਹੋ ਅਤੇ ਪੜ੍ਹ ਪੜ੍ਹ ਕੇ ਇੰਨੇ ਕੁ ਬਰੀਕ ਹੋ ਜਾਓ ਵੀ ਫਿਰ ਤੁਸੀਂ ਕਿਸੇ ਸੋਹਣੀ ਅੱਖ ਦਾ ਸ਼ਿੰਗਾਰ ਬਣੋਗੇ, ਲੋਕ ਤੁਹਾਨੂੰ ਸੁਣਨਗੇ, ਲੋਕ ਤੁਹਾਨੂੰ ਬੋਲਣਗੇ, ਤੁਹਾਡੇ ਸ਼ਬਦ ਵਿਕਣਗੇ, ਹੈ ਨਾ। ਅਤੇ ਬੋਲੀ ਸਦਾ ਹੀ ਜਿਉਂਦੀ ਆ, ਚੱਲਦੀ ਰਹਿੰਦੀ ਆ। ਖੂਬਸੂਰਤੀ ਇਹ ਆ ਕਿ ਹਰ ਇੱਕ ਚੀਜ਼ ਨੂੰ ਸੰਜੀਦਗੀ ਦੇ ਨਾਲ ਜਿਉਂਦਾ ਰੱਖਣ ਵਾਸਤੇ ਭਾਸ਼ਾ ਵੱਧ ਅਸਰ ਕਰਦੀ ਹੈ। ਜਿਵੇਂ ਕਿਸੇ ਦੇ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਪੰਜਾਬੀ ਦੇ ਆਪਾਂ ਗੱਲ ਕਰ ਲਈਏ, ਪੰਜਾਬੀ ਦੇ ਗਾਣਿਆਂ ਦੀ ਕਿਆ ਰਸੂਖ ਆ।
ਹੂੰ।
ਪੰਜਾਬੀ ਦੇ ਗਾਣੇ, ਕਿੱਸੇ ਕਾਵਿ ਆਪਣੇ ਪੰਜਾਬੀ ਦੇ ਨੇ ਕਿ ਇੱਕ ਕਿੱਸਾ ਪੜ੍ਹ ਕੇ ਬੰਦੇ ਨੂੰ ਇਤਿਹਾਸ ਪਤਾ ਲੱਗ ਜਾਂਦਾ, ਹੈ ਨਾ।
ਤੁਹਾਨੂੰ ਲੱਗਦਾ ਜਿਹੜੇ ਤੁਹਾਡੇ ਪਰਿਵਾਰ ਦੀਆਂ ਵੱਖ-ਵੱਖ ਪੀੜ੍ਹੀਆਂ ਨੇ, ਕਿੱਦਾਂ ਪੰਜਾਬੀ ਬੋਲਣ ਤੇ ਪੰਜਾਬੀ ਸਮਝਣ ਦੇ ਵਿੱਚ ਅ, ਫਰਕ ਵੀ ਆ ਰਿਹਾ ਹੈ?
ਜੀ। ਪਹਿਲੀ ਪੜ੍ਹਾਈ ਮਾਂ ਵੱਲੋਂ ਬੱਚਾ ਸਿੱਖਦਾ, ਘਰ ਦਾ ਮਾਹੌਲ ਕੀ ਹੈ, ਭਾਸ਼ਾ ਉੱਥੋਂ ਸ਼ੁਰੂ ਹੋ ਜਾਂਦੀ ਆ।
ਹੂੰ।
ਉਸ ਤੋਂ ਬਾਅਦ ਜਦੋਂ ਸਕੂਲਾਂ 'ਚ ਜਾਂਦਾ ਬੱਚਾ ਜਾਂ ਆਂਢ ਗੁਆਂਢ 'ਚ ਕੀ, ਜਿਵੇਂ ਕਹਿੰਦੇ ਹੁੰਦੇ ਆ ਵੀ ਕਈ ਬੰਦੇ ਪਿੰਡ 'ਚੋਂ ਆ ਕੇ ਸ਼ਹਿਰ 'ਚ ਰਹਿਣ ਲੱਗ ਜਾਂਦੇ ਨੇ, ਉਹਨਾਂ ਦੇ ਆਂਢ ਗੁਆਂਢ ਦੇ ਜਵਾਕਾਂ ਦੇ ਨਾਲ, ਆਪ ਭਾਵੇਂ ਪਿੰਡ ਪਿੰਡ ਦੇ ਰਹਿਣ ਵਾਲੇ ਹੋਣ, ਪਰ ਜਦੋਂ ਆ ਕੇ ਸ਼ਹਿਰ 'ਚ ਰਹਿਣ ਲੱਗ ਜਾਂਦੇ ਨੇ ਅਤੇ ਜਵਾਕ ਵੀ ਉਵੇਂ ਬੋਲਣ ਲੱਗ ਜਾਂਦੇ ਨੇ, ਪਾਪਾ ਜਲਦੀ ਕਰੋ, ਮੁਝੇ ਬਾਹਰ ਜਾਣਾ ਹੈ, ਖੇਲਣੇ ਜਾਣਾ ਹੈ।
ਹੂੰ।
ਮਾੜੀ ਨਹੀਂ ਕਹਿੰਦੇ ਆਪਾਂ ਹਿੰਦੀ ਨੂੰ, ਜਾਂ ਭਾਸ਼ਾ ਕੋਈ ਵੀ ਮਾੜੀ ਨਹੀਂ ਹੈ।